ਇਸ ਗਤੀਵਿਧੀ ਵਿੱਚ ਆਪਾਂ ਲੋਹੇ ਵਿੱਚ ਜੰਗ ਲੱਗਣ ਦੀ ਪ੍ਰਕਿਰਿਆ ਨੂੰ ਸਮਝਾਂਗੇ। ਇਸ ਲਈ ਸਾਨੂੰ ਕਈ ਚੀਜ਼ਾਂ ਚਾਹੀਦੀਆਂ ਹੋਣਗੀਆਂ, ਜਿਵੇਂ ਕਿ ਸਾਡੇ ਕੋਲ ਪਲਾਸਟਿਕ ਦੀਆਂ ਤਿੰਨ ਟਿਊਬਾਂ ਨੇ, ਇਸ ਦੇ ਨਾਲ ਹੀ ਲੋਹੇ ਦੇ ਤਿੰਨ ਕਿੱਲ ਨੇ, ਕੁਝ ਬੇਕਿੰਗ ਸੋਡਾ ਹੈ। ਇਸ ਤੋਂ ਇਲਾਵਾ ਕੁਝ ਉਬਲਿਆ ਹੋਇਆ ਪਾਣੀ ਤੇ ਇੱਕ ਡ੍ਰੌਪਰ ਵੀ ਹੈ ਜਿਸ ਵਿੱਚ ਥੋੜ੍ਹਾ ਜਿਹਾ ਤੇਲ ਭਰਿਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਪਲਾਸਟਿਕ ਟਿਊਬ ਵਿੱਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਵਾਂਗੇ। ਹੁਣ ਆਪਾਂ ਦੂਜੀ ਪਲਾਸਟਿਕ ਟਿਊਬ ਵਿੱਚ ਥੋੜ੍ਹਾ ਜਿਹਾ ਉਬਲਿਆ ਹੋਇਆ ਪਾਣੀ ਪਾਵਾਂਗੇ। ਇਸ ਤੋਂ ਬਾਅਦ ਤੀਜੀ ਟਿਊਬ ਵਿੱਚ ਸਾਡੇ ਕੋਲ ਕਮਰੇ ਦੇ ਤਾਪਮਾਨ ਤੇ ਸਧਾਰਨ ਠੰਡਾ ਪਾਣੀ ਹੈ। ਹੁਣ ਮੈਂ ਇਹਨਾਂ ਸਾਰੀਆਂ ਟਿਊਬਾਂ ਵਿੱਚ ਲੋਹੇ ਦਾ ਇੱਕ ਇੱਕ ਕਿੱਲ ਪਾ ਦਿਆਂਗਾ। ਇਸ ਤੋਂ ਬਾਅਦ ਦੂਜੀ ਟਿਊਬ ਵਿੱਚ, ਜਿਸ ਵਿੱਚ ਅਸੀਂ ਉਬਲਿਆ ਹੋਇਆ ਪਾਣੀ ਲਿਆ ਹੈ, ਇਸ ਵਿੱਚ ਡ੍ਰੌਪਰ ਨਾਲ ਤੇਲ ਦੀਆਂ ਕੁਝ ਬੂੰਦਾਂ ਪਾ ਦਿਆਂਗਾ। ਹੁਣ ਮੈਂ ਇਹਨਾਂ ਸਾਰੀਆਂ ਟਿਊਬਾਂ ਨੂੰ ਬੰਦ ਕਰ ਦਿਆਂਗਾ। ਇਸ ਤਰ੍ਹਾਂ ਹੁਣ ਸਾਡੇ ਕੋਲ ਇਹ ਤਿੰਨ ਪਲਾਸਟਿਕ ਟਿਊਬ ਨੇ ਜਿਨ੍ਹਾਂ ਵਿੱਚ ਲੋਹੇ ਦੇ ਕਿੱਲ ਹਨ। ਪਰ ਲੋਹੇ ਦੇ ਕਿੱਲਾਂ ਤੋਂ ਇਲਾਵਾ ਇਹਨਾਂ ਟਿਊਬਾਂ ਦੇ ਅੰਦਰ ਕੁਝ ਹੋਰ ਵੀ ਅਲੱਗ-ਅਲੱਗ ਚੀਜ਼ਾਂ ਨੇ, ਜਿਵੇਂ ਕਿ ਪਹਿਲੀ ਪਲਾਸਟਿਕ ਟਿਊਬ ਵਿੱਚ ਜੋ ਖੱਬੇ ਪਾਸੇ ਹੈ, ਅਸੀਂ ਬੇਕਿੰਗ ਸੋਡਾ ਪਾਇਆ ਹੈ। ਬੇਕਿੰਗ ਸੋਡਾ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਆਪਣੇ ਆਲੇ-ਦੁਆਲੇ ਦੀ ਹਵਾ ਵਿੱਚ ਮੌਜੂਦ ਸਾਰੀ ਨਮੀ ਨੂੰ ਸੋਖ ਲੈਂਦਾ ਹੈ, ਜਿਸ ਦਾ ਮਤਲਬ ਹੈ ਕਿ ਇਹ ਆਪਣੇ ਆਲੇ-ਦੁਆਲੇ ਹਵਾ ਵਿੱਚ ਮੌਜੂਦ ਪਾਣੀ ਦੇ ਅਣੂਆਂ ਨੂੰ ਸੋਖ ਲੈਂਦਾ ਹੈ। ਇਸ ਲਈ ਇਸ ਨੂੰ ਡੀਹਿਊਮਿਡੀਫਾਈਂਗ ਏਜੰਟ ਵੀ ਕਹਿੰਦੇ ਨੇ। ਇਸ ਤੋਂ ਬਾਅਦ ਵਿਚਕਾਰ ਵਾਲੀ ਟਿਊਬ ਵਿੱਚ ਅਸੀਂ ਉਬਲਿਆ ਹੋਇਆ ਪਾਣੀ ਤੇ ਉਸ ਦੇ ਉੱਪਰ ਤੇਲ ਦੀਆਂ ਕੁਝ ਬੂੰਦਾਂ ਨੂੰ ਪਾਇਆ ਹੈ। ਜਦੋਂ ਆਪਾਂ ਪਾਣੀ ਨੂੰ ਉਬਾਲਦੇ ਹਾਂ ਤਾਂ ਇਸ ਨਾਲ ਇਸ ਵਿੱਚ ਘੁਲੀ ਹੋਈ ਸਾਰੀ ਆਕਸੀਜਨ ਨਿਕਲ ਜਾਂਦੀ ਹੈ, ਯਾਨੀ ਉਬਲੇ ਹੋਏ ਪਾਣੀ ਵਿੱਚ ਘੁਲੀ ਹੋਈ ਆਕਸੀਜਨ ਨਹੀਂ ਹੁੰਦੀ। ਇਸ ਤੋਂ ਇਲਾਵਾ ਇਸ ਟਿਊਬ ਵਿੱਚ ਉੱਪਰ ਤੇਲ ਦੀ ਇੱਕ ਪਰਤ ਵੀ ਹੈ ਜੋ ਹਵਾ ਵਿੱਚ ਮੌਜੂਦ ਆਕਸੀਜਨ ਨੂੰ ਪਾਣੀ ਵਿੱਚ ਘੁਲਣ ਤੋਂ ਰੋਕੇਗੀ, ਯਾਨੀ ਤੇਲ ਦੀ ਇਹ ਪਰਤ ਆਕਸੀਜਨ ਨੂੰ ਉਬਲੇ ਹੋਏ ਪਾਣੀ ਵਿੱਚ ਪ੍ਰਵੇਸ਼ ਕਰਨ ਤੋਂ ਰੋਕ ਰਹੀ ਹੈ। ਤੇ ਤੀਜੀ ਟਿਊਬ ਵਿੱਚ ਜੋ ਸੱਜੇ ਪਾਸੇ ਹੈ, ਉਸ ਵਿੱਚ ਕਮਰੇ ਦੇ ਤਾਪਮਾਨ ਤੇ ਸਧਾਰਨ ਪਾਣੀ ਹੈ। ਇਸ ਵਿੱਚ ਨਾ ਤਾਂ ਬੇਕਿੰਗ ਸੋਡਾ ਹੈ ਤੇ ਨਾ ਹੀ ਉਬਲਿਆ ਹੋਇਆ ਪਾਣੀ ਹੈ, ਸਿਰਫ ਸਧਾਰਨ ਪਾਣੀ ਹੈ। ਹੁਣ ਮੈਂ ਚਾਹੁੰਦਾ ਹਾਂ ਕਿ ਤੁਸੀਂ ਅੰਦਾਜ਼ਾ ਲਗਾਓ ਕਿ ਇਹਨਾਂ ਤਿੰਨਾਂ ਵਿੱਚੋਂ ਕਿਸ ਟਿਊਬ ਵਿੱਚ ਮੌਜੂਦ ਲੋਹੇ ਦੇ ਕਿੱਲ ਨੂੰ ਜੰਗ ਲੱਗ ਸਕਦੀ ਹੈ। ਆਪਾਂ ਇਸ ਸੈਟਅਪ ਨੂੰ ਲਗਭਗ ਪੰਜ ਛੇ ਦਿਨਾਂ ਲਈ ਛੱਡ ਦਿਆਂਗੇ ਤੇ ਪੰਜ ਛੇ ਦਿਨਾਂ ਬਾਅਦ ਇਸ ਨੂੰ ਦੁਬਾਰਾ ਦੇਖਾਂਗੇ ਤੇ ਇਸ ਤੇ ਚਰਚਾ ਕਰਾਂਗੇ। ਪਰ ਤੁਸੀਂ ਇਸ ਬਾਰੇ ਸੋਚੋ, ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਲੋਹੇ ਦੇ ਕਿੱਲ ਨੂੰ ਜੰਗ ਲੱਗੇਗੀ? ਠੀਕ ਹੈ, ਤਾਂ ਹੁਣ ਪੰਜ ਦਿਨ ਹੋ ਚੁੱਕੇ ਨੇ। ਆਓ ਇਹਨਾਂ ਟਿਊਬਾਂ ਵਿੱਚੋਂ ਲੋਹੇ ਦੇ ਕਿੱਲਾਂ ਨੂੰ ਕੱਢੀਏ ਤੇ ਇਹਨਾਂ ਦੀ ਜਾਂਚ ਕਰੀਏ। ਤਾਂ ਇਹ ਬੇਕਿੰਗ ਸੋਡਾ ਵਾਲੀ ਟਿਊਬ ਦਾ ਕਿੱਲ ਹੈ।
ਇਸ ਤੋਂ ਬਾਅਦ ਇਹ ਉਬਲੇ ਹੋਏ ਪਾਣੀ ਵਿੱਚ ਡੁੱਬਿਆ ਹੋਇਆ ਕਿੱਲ ਹੈ। ਇਸ ਪਾਣੀ ਦੇ ਉੱਪਰ ਤੇਲ ਦੀ ਇੱਕ ਪਰਤ ਵੀ ਸੀ। ਤੇ ਅੰਤ ਵਿੱਚ ਇਹ ਕਮਰੇ ਦੇ ਤਾਪਮਾਨ ਤੇ ਸਧਾਰਨ ਪਾਣੀ ਵਿੱਚ ਡੁੱਬਿਆ ਹੋਇਆ ਕਿੱਲ ਹੈ। ਆਓ ਹੁਣ ਇਹਨਾਂ ਨੂੰ ਥੋੜ੍ਹਾ ਨੇੜਿਓਂ ਦੇਖੀਏ। ਤਾਂ ਇਹ ਸਭ ਤੋਂ ਪਹਿਲਾਂ ਕਿੱਲ ਹੈ ਜਿਸ ਨੂੰ ਬੇਕਿੰਗ ਸੋਡਾ ਵਿੱਚ ਰੱਖਿਆ ਗਿਆ ਸੀ। ਇਹ ਲੋਹੇ ਦਾ ਕਿੱਲ ਸਾਨੂੰ ਠੀਕ ਲੱਗ ਰਿਹਾ ਹੈ, ਹੈ ਨਾ? ਇਹ ਹਾਲੇ ਤੱਕ ਚਮਕਦਾਰ ਹੈ। ਸਾਨੂੰ ਇਸ ਦੇ ਉੱਪਰ ਕੋਈ ਵੀ ਪਰਤ ਦਿਖਾਈ ਨਹੀਂ ਦੇ ਰਹੀ। ਇੰਜ ਲੱਗਦਾ ਹੈ ਕਿ ਇਸ ਲੋਹੇ ਦੇ ਕਿੱਲ ਵਿੱਚ ਕੁਝ ਵੀ ਨਹੀਂ ਬਦਲਿਆ ਜਿਸ ਨੂੰ ਬੇਕਿੰਗ ਸੋਡਾ ਵਿੱਚ ਰੱਖਿਆ ਗਿਆ ਸੀ। ਇਹ ਕਿਸੇ ਵੀ ਹੋਰ ਸਧਾਰਨ ਲੋਹੇ ਦੇ ਕਿੱਲ ਵਰਗਾ ਹੀ ਦਿਖਾਈ ਦੇ ਰਿਹਾ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਇਸ ਵਿੱਚ ਜੰਗ ਨਹੀਂ ਲੱਗੀ ਹੈ। ਇਸ ਤੋਂ ਬਾਅਦ ਇਹ ਦੂਜਾ ਕਿੱਲ ਹੈ ਜਿਸ ਨੂੰ ਉਬਲੇ ਹੋਏ ਪਾਣੀ ਵਿੱਚ ਰੱਖਿਆ ਗਿਆ ਸੀ ਤੇ ਉਸ ਦੇ ਉੱਪਰ ਤੇਲ ਦੀ ਇੱਕ ਪਰਤ ਵੀ ਸੀ। ਇਹ ਲੋਹੇ ਦਾ ਕਿੱਲ ਵੀ ਠੀਕ ਲੱਗ ਰਿਹਾ ਹੈ। ਇਸ ਦੇ ਉੱਪਰ ਵੀ ਕੋਈ ਪਰਤ ਨਹੀਂ ਹੈ। ਇਸ ਲਈ ਇਸ ਦੇ ਬਾਰੇ ਵੀ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਵਿੱਚ ਵੀ ਜੰਗ ਨਹੀਂ ਲੱਗੀ ਹੈ ਜੋ ਦੂਜੀ ਟਿਊਬ ਵਿੱਚ ਹੈ। ਇਸ ਤੋਂ ਬਾਅਦ ਵਿੱਚ ਇਹ ਤੀਜਾ ਕਿੱਲ ਹੈ। ਇਸ ਨੂੰ ਧਿਆਨ ਨਾਲ ਵੇਖੋ। ਇਸ ਨੂੰ ਕਮਰੇ ਦੇ ਤਾਪਮਾਨ ਵਾਲੇ ਸਧਾਰਨ ਪਾਣੀ ਵਿੱਚ ਰੱਖਿਆ ਗਿਆ ਸੀ। ਇਸ ਵਿੱਚ ਸਾਨੂੰ ਕੀ ਦਿਖਾਈ ਦੇ ਰਿਹਾ ਹੈ? ਇਸ ਦੇ ਉੱਪਰ ਅਸੀਂ ਇੱਕ ਲਾਲ ਭੂਰੀ ਪਰਤ ਦੇਖ ਸਕਦੇ ਹਾਂ, ਹੈ ਨਾ? ਆਓ ਇਸ ਨੂੰ ਥੋੜ੍ਹਾ ਹੋਰ ਨੇੜਿਓਂ ਦੇਖੀਏ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਉੱਪਰ ਇੱਕ ਸਪਸ਼ਟ ਪਰਤ ਦਿਖਾਈ ਦੇ ਰਹੀ ਹੈ। ਇਹ ਲਾਲ ਭੂਰੇ ਰੰਗ ਦੀ ਪਰਤ ਹੈ। ਇਸ ਦਾ ਮਤਲਬ ਹੈ ਕਿ ਲੋਹੇ ਦਾ ਇੱਕ ਕਿੱਲ ਜਿਸ ਨੂੰ ਕਮਰੇ ਦੇ ਤਾਪਮਾਨ ਵਾਲੇ ਸਧਾਰਨ ਪਾਣੀ ਵਿੱਚ ਰੱਖਿਆ ਗਿਆ ਸੀ, ਇਸ ਤੇ ਅਸਲ ਵਿੱਚ ਜੰਗ ਲੱਗ ਗਈ ਹੈ। ਆਓ ਹੁਣ ਇਸ ਚੀਜ਼ ਬਾਰੇ ਸੋਚਦੇ ਹਾਂ ਕਿ ਅਜਿਹਾ ਕਿਉਂ ਹੋਇਆ। ਤਾਂ ਪਹਿਲੀ ਪਲਾਸਟਿਕ ਟਿਊਬ ਵਿੱਚ, ਜਿਸ ਵਿੱਚ ਬੇਕਿੰਗ ਸੋਡਾ ਸੀ, ਬੇਕਿੰਗ ਸੋਡਾ ਨੇ ਆਪਣੇ ਆਲੇ-ਦੁਆਲੇ ਮੌਜੂਦ ਹਵਾ ਦੀ ਸਾਰੀ ਨਮੀ ਨੂੰ ਸੋਖ ਲਿਆ। ਇਸ ਲਈ ਲੋਹੇ ਦੇ ਕਿੱਲ ਵਿੱਚ ਜੰਗ ਨਹੀਂ ਲੱਗੀ। ਦੂਜੀ ਟਿਊਬ ਵਿੱਚ ਉਬਲਿਆ ਹੋਇਆ ਪਾਣੀ ਸੀ, ਜਿਸ ਵਿੱਚ ਘੁਲੀ ਹੋਈ ਆਕਸੀਜਨ ਨਹੀਂ ਸੀ ਤੇ ਤੇਲ ਦੀ ਇੱਕ ਪਰਤ ਨੇ ਆਕਸੀਜਨ ਨੂੰ ਪਾਣੀ ਵਿੱਚ ਦਾਖਲ ਹੋਣ ਤੋਂ ਵੀ ਰੋਕ ਦਿੱਤਾ। ਪਰ ਤੀਜੀ ਟਿਊਬ ਵਿੱਚ ਪਾਣੀ ਤੇ ਹਵਾ ਵਿੱਚ ਨਮੀ ਦੋਵਾਂ ਵਿੱਚ ਆਕਸੀਜਨ ਮੌਜੂਦ ਸੀ। ਤਾਂ ਇਸ ਗਤੀਵਿਧੀ ਤੋਂ ਅਸੀਂ ਇਹ ਦੇਖ ਸਕਦੇ ਹਾਂ ਕਿ ਕਿਸੇ ਚੀਜ਼ ਵਿੱਚ ਜੰਗ ਲੱਗਣ ਲਈ ਦੋ ਚੀਜ਼ਾਂ ਦਾ ਮੌਜੂਦ ਹੋਣਾ ਜ਼ਰੂਰੀ ਹੈ। ਪਹਿਲੀ ਚੀਜ਼ ਹੈ ਪਾਣੀ ਤੇ ਦੂਜੀ ਚੀਜ਼ ਹੈ ਆਕਸੀਜਨ। ਇਸੇ ਲਈ ਤੀਜੀ ਟਿਊਬ ਦੇ ਲੋਹੇ ਦੇ ਕਿੱਲ ਨੂੰ ਜੰਗ ਲੱਗ ਗਿਆ, ਕਿਉਂਕਿ ਉਸ ਵਿੱਚ ਇਹ ਦੋਵੇਂ ਚੀਜ਼ਾਂ ਮੌਜੂਦ ਸੀ। ਉਸ ਵਿੱਚ ਪਾਣੀ ਵੀ ਸੀ, ਉਹਦੇ ਆਲੇ-ਦੁਆਲੇ ਦੀ ਹਵਾ ਵਿੱਚ ਨਮੀ ਸੀ ਤੇ ਉਸ ਦੇ ਆਸ-ਪਾਸ ਦੀ ਹਵਾ ਵਿੱਚ ਆਕਸੀਜਨ ਵੀ ਮੌਜੂਦ ਸੀ। ਇਸੇ ਲਈ ਸਾਨੂੰ ਲੋਹੇ ਦੇ ਤੀਜੇ ਕਿੱਲ ਦੇ ਉੱਪਰ ਲਾਲ ਭੂਰੀ ਪਰਤ ਦਿਖਾਈ ਦੇ ਰਹੀ ਹੈ। ਜੰਗ ਦੀ ਇਸ ਪਰਤ ਨੂੰ ਆਇਰਨ ਆਕਸਾਈਡ ਕਿਹਾ ਜਾਂਦਾ ਹੈ। ਇਸ ਤਰ੍ਹਾਂ ਜਦੋਂ ਲੋਹਾ ਪਾਣੀ ਦੀ ਮੌਜੂਦਗੀ ਵਿੱਚ ਆਕਸੀਜਨ ਨਾਲ ਪ੍ਰਤੀਕਿਰਿਆ ਕਰਦਾ ਹੈ, ਆਇਰਨ ਆਕਸਾਈਡ ਬਣਦਾ ਹੈ, ਜੋ ਕਿ ਜੰਗ ਦਾ ਹੀ ਰਸਾਇਣਕ ਜਾਂ ਵਿਗਿਆਨਿਕ ਨਾਮ ਹੈ।